ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਰਵੀ ਮੇਰੀ ਸਕੀ ਭੂਆ ਦਾ ਦਿਓਰ ਸੀ। ਮੈਂ ਕਦੇ-ਕਦੇ ਆਪਣੀ ਭੂਆ ਦੇ ਕੋਲ ਜਾਂਦੀ ਸੀ। ਭੂਆ ਮੈਨੂੰ ਬਹੁਤ ਪਿਆਰ ਕਰਦੀ ਸੀ। ਮੈਂ 15 ਕੁ ਸਾਲ ਦੀ ਸੀ ਤੇ ਹਜੇ ਨਵੀਂ-ਨਵੀਂ ਕਲਾਸ ਵਿੱਚ ਹੋਈ ਸੀ। ਮੈਨੂੰ ਬਹੁਤ ਚਾਅ ਸੀ ਕਿ ਮੈਂ 9ਵੀਂ ਕਲਾਸ ਵਿੱਚ ਹੋ ਗਈ ਹਾਂ। ਭਾਵੇਂ ਹੀ ਮੈਂ ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ, ਪਰ ਮੈਂ ਪੜ੍ਹਨ ਨੂੰ ਹੁਸ਼ਿਆਰ ਸੀ। ਮੈਂ ਭੂਆ ਕੋਲ ਬਹੁਤ ਆਉਂਦੀ ਜਾਂਦੀ ਹੁੰਦੀ ਸੀ। ਭੂਆ ਦਾ ਇੱਕ ਦਿਓਰ ਸੀ ਤੇ ਉਹ ਕੁਆਰਾ ਸੀ। ਭੂਆ ਦੇ ਨਿਆਣੇ ਵੀ ਹਜੇ ਛੋਟੇ ਸੀ ਤੇ ਭੂਆ ਦਾ ਦਿਓਰ ਰਵੀ ਪਲੱਸ 2 ਕਲਾਸ ਵਿੱਚ ਸੀ। ਮੈਂ ਜਦੋਂ ਜਾਂਦੀ ਸੀ ਤਾਂ ਰਵੀ ਦੇ ਨਾਲ ਗੱਲਾਂ ਬਾਤਾਂ ਕਰ ਲੈਂਦੀ ਹੁੰਦੀ ਸੀ। ਹੌਲੀ-ਹੌਲੀ ਇੱਕ ਦਿਨ ਰਵੀ ਨੇ ਮੈਨੂੰ ਪ੍ਰਪੋਜ਼ ਕਰ ਦਿੱਤਾ। ਕਹਿੰਦਾ ਕਿ ਕੋਮਲ, ਮੈਂ ਤੈਨੂੰ ਬਹੁਤ ਪਸੰਦ ਕਰਦਾ। ਮੈਂ ਇਸ ਗੱਲ ਤੇ ਸ਼ਰਮਾ ਗਈ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤਾਂ ਹਜੇ ਬਹੁਤ ਛੋਟੀ ਹਾਂ ਤੇ ਮੈਂ ਤੇਰੇ ਨਾਲ ਫਰੈਂਡਸ਼ਿਪ ਨਹੀਂ ਕਰ ਸਕਦੀ। ਉਹ ਮੈਨੂੰ ਕਹਿਣ ਲੱਗਾ ਕਿ ਤੇਰੀ ਉਮਰ ਦੀਆਂ ਕੁੜੀਆਂ ਤਾਂ ਦੋ ਦੋ ਸਾਂਭੀ ਬੈਠੀਆਂ, ਤੂੰ ਇੱਕ ਮੈਨੂੰ ਨਹੀਂ ਪਿਆਰ ਕਰ ਸਕਦੀ, ਨਾਲੇ ਹੀ ਆਪਣਾ ਵਿਆਹ ਵੀ ਹੋ ਜਾਊਗਾ। ਮੈਂ ਕਿਹਾ ਕਿ ਇਹ ਕਦੇ ਨਹੀਂ ਹੋ ਸਕਦਾ ਕਿ ਆਪਣਾ ਵਿਆਹ ਹੋਵੇ। ਇੱਕ ਤਾਂ ਤੂੰ ਭੂਆ ਦਾ ਦਿਓਰ ਆ, ਮੈਂ ਭੂਆ ਦੀ ਭਤੀਜੀ ਆ, ਇੱਦਾਂ ਨਹੀਂ ਹੋ ਸਕਦਾ। ਤੂੰ ਆਪਣੇ ਲਈ ਕੋਈ ਹੋਰ ਕੁੜੀ ਲੱਭ ਲੈ, ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦੀ। ਉਹ ਮੈਨੂੰ ਕਹਿੰਦਾ ਕਿ ਨਹੀਂ ਕੋਮਲ, ਮੈਂ ਤੈਨੂੰ ਪਸੰਦ ਕਰਦਾ, ਤੇਰੇ ਬਿਨਾਂ ਤਾਂ ਮੈਨੂੰ ਜ਼ਿੰਦਗੀ ਚੰਗੀ ਨਹੀਂ ਲੱਗਣੀ। ਜੇ ਤੂੰ ਮੇਰੇ ਨਾਲ ਗੱਲਬਾਤ ਨਾ ਕੀਤੀ ਤਾਂ ਮੈਂ ਸੱਚੀ ਕੁਝ ਖਾ ਕੇ ਮਰ ਜਾਊਂਗਾ। ਮੈਂ ਉਹਨੂੰ ਕਿਹਾ ਕਿ ਜੇ ਤੇਰਾ ਦਿਲ ਕਰਦਾ ਮਰਨ ਨੂੰ ਤਾਂ ਮਰ ਜਾ ਬੇਸ਼ੱਕ, ਪਰ ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦੀ। ਹਾਂ, ਜੇ ਤੂੰ ਮੇਰਾ ਜਸਟ ਫਰੈਂਡ ਬਣ ਸਕਦਾ ਤਾਂ ਬਣ ਜਾ, ਪਰ ਮੈਂ ਤੇਰੇ ਨਾਲ ਕੋਈ ਰਿਲੇਸ਼ਨ ਨਹੀਂ ਰੱਖ ਸਕਦੀ। ਇਸ ਤਰ੍ਹਾਂ ਸਾਡੀ ਭੂਆ ਦਾ ਰਿਸ਼ਤਾ ਸਾਡੇ ਨਾਲੋਂ ਤਾਂ ਟੁੱਟ ਜਾਊਗਾ ਤੇ ਨਾਲੇ ਸਾਡੀ ਭੂਆ ਸਾਨੂੰ ਤਾਂ ਬਹੁਤ ਪਿਆਰ ਕਰਦੀ ਆ। ਮੈਂ ਰਵੀ ਨੂੰ ਜਵਾਬ ਦੇ ਦਿੱਤਾ ਸੀ। ਮੇਰਾ ਇੱਕ ਹੀ ਜਵਾਬ ਸੀ ਕਿ ਮੈਂ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਹੀ ਵਿਆਹ ਕਰਵਾਉਣਾ, ਭਾਵੇਂ ਕੁਝ ਵੀ ਹੋ ਜਾਵੇ। ਪਰ ਰਵੀ ਮੇਰੇ ਤੇ ਜਾਨ ਵਾਰਦਾ ਸੀ। ਉਹ ਮੈਨੂੰ ਧੱਕੇ ਨਾਲ ਹੀ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ ਤੇ ਤੇਰੇ ਨਾਲ ਹੀ ਪਿਆਰ ਕਰਨਾ, ਭਾਵੇਂ ਕੁਝ ਹੋ ਜਾਵੇ। ਮੈਂ ਤੇਰੇ ਬਿਨਾਂ ਨਹੀਂ ਜੀ ਸਕਦਾ। ਮੈਂ ਕੁਝ ਖਾ ਕੇ ਮਰ ਜਾਊਂਗਾ, ਪਰ ਤੇਰੇ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਤੂੰ ਕਿਤੇ ਭੁਲੇਖੇ ਵਿੱਚ ਨਾ ਰਹੀਂ ਤੇ ਮੈਂ ਤੈਨੂੰ ਛੱਡ ਕੇ ਕਿਸੇ ਹੋਰ ਦਾ ਹੋ ਜਾਊਂਗਾ। ਮੈਂ ਤੈਨੂੰ ਸੱਚੀ ਬਹੁਤ ਪਿਆਰ ਕਰਦਾ। ਮੈਂ ਉਹਨੂੰ ਹਮੇਸ਼ਾ ਇਹੀ ਸਮਝਾਉਂਦੀ ਸੀ ਕਿ ਆਪਣਾ ਜੋ ਰਿਸ਼ਤਾ ਉਹ ਕਦੇ ਬਦਲ ਨਹੀਂ ਸਕਦਾ, ਇਸ ਲਈ ਤੂੰ ਭੁੱਲ ਕੇ ਵੀ ਇਹ ਗਲਤੀ ਨਾ ਕਰ ਤੇ ਮੈਨੂੰ ਵੀ ਬਦਨਾਮ ਨਾ ਕਰਾਈਂ ਤੇ ਨਾਲੇ ਮੇਰੀ ਭੂਆ ਦੀ ਵੀ ਬਹੁਤ ਬੇਇੱਜ਼ਤੀ ਹੋਣੀ ਆ। ਤੂੰ ਕਿਉਂ ਮੇਰੇ ਪੇਸ਼ ਪਿਆ ਹੋਇਆ ਵਿਆ?
ਜਦੋਂ ਮੈਂ ਇੰਨੀ ਗੱਲ ਕਹਿੰਦੀ ਸੀ ਤਾਂ ਉਹ ਮੇਰੇ ਨਾਲ ਬਹਿਸ ਕਰਨ ਲੱਗ ਜਾਂਦਾ ਸੀ। ਕਹਿੰਦਾ ਸੀ ਕਿ ਤੂੰ ਹੀ ਮੇਰਾ ਸਾਥ ਨਹੀਂ ਦਿੰਦੀ, ਮੈਂ ਤਾਂ ਤੇਰੇ ਪਿੱਛੇ ਪਾਗਲ ਹੋਇਆ ਫਿਰਦਾ। ਜੇ ਤੂੰ ਇੱਕ ਵਾਰ ਮੈਨੂੰ ਹਾਂ ਕਰ ਦੇਵੇਂ ਤਾਂ ਮੈਂ ਸਾਰੀ ਦੁਨੀਆ ਨਾਲ ਤੇਰੇ ਕਰਕੇ ਲੜ ਲਊਂਗਾ, ਸਿਰਫ ਤੈਨੂੰ ਪਾਉਣ ਦੇ ਲਈ। ਉਹ ਮੈਨੂੰ ਇੰਨਾ ਪਿਆਰ ਕਰਦਾ ਸੀ, ਮੈਨੂੰ ਸਮਝ ਹੀ ਨਹੀਂ ਆਉਂਦੀ ਸੀ ਕਿ ਕੀ ਸੱਚੀ ਉਹ ਮੈਨੂੰ ਇੰਨਾ ਪਿਆਰ ਕਰਦਾ ਜਾਂ ਫਿਰ ਮੇਰੇ ਨਾਲ ਇੱਕ ਟਾਈਮ ਪਾਸ ਕਰਕੇ ਜਾਂ ਛੱਡ ਦੇਣਾ ਚਾਹੁੰਦਾ ਸੀ। ਮੇਰੇ ਦਿਮਾਗ ਵਿੱਚ ਇਹੀ ਗੱਲਾਂ ਆਉਂਦੀਆਂ ਸੀ। ਰਵੀ ਕੋਲ ਮੇਰਾ ਨੰਬਰ ਸੀ ਤੇ ਉਹ ਮੈਨੂੰ ਮੈਸੇਜ ਵੀ ਕਰਦਾ ਸੀ। ਮੈਂ ਸਾਰਿਆਂ ਤੋਂ ਚੋਰੀ ਫੋਨ ਲੁਕੋ ਕੇ ਉਹਦੇ ਮੈਸੇਜ ਪੜ੍ਹਦੀ ਸੀ ਤੇ ਪਰ ਉਹਨੂੰ ਕੋਈ ਰਿਪਲਾਈ ਨਹੀਂ ਕਰਦੀ ਸੀ, ਕਿਉਂਕਿ ਜੇ ਮੈਂ ਰਿਪਲਾਈ ਕਰਦੀ ਤਾਂ ਮੇਰਾ ਮਨ ਵੀ ਬਦਲ ਸਕਦਾ ਸੀ। ਪਰ ਮੈਂ ਉਹਨੂੰ ਕਦੇ ਵੀ ਰਿਪਲਾਈ ਨਹੀਂ ਕੀਤਾ ਸੀ। ਮੈਨੂੰ ਪਤਾ ਸੀ ਕਿ ਮੇਰੇ ਇੱਕ ਰਿਪਲਾਈ ਨੇ ਗੱਲ ਨੂੰ ਬਹੁਤ ਅੱਗੇ ਤੱਕ ਵਧਾ ਦੇਣਾ, ਇਸ ਲਈ ਮੈਂ ਰਵੀ ਨਾਲ ਜ਼ਿਆਦਾ ਗੱਲਬਾਤ ਕਰਨੀ ਛੱਡ ਦਿੱਤੀ ਸੀ। ਪਹਿਲਾਂ ਤਾਂ ਮੈਂ ਉਹਦੇ ਨਾਲ ਗੱਲ ਕਰ ਲੈਂਦੀ ਹੁੰਦੀ ਸੀ, ਪਰ ਫਿਰ ਮੈਂ ਉਹਦੇ ਨਾਲ ਬਿਲਕੁਲ ਦੂਰੀ ਬਣਾ ਲਈ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਕਰਕੇ ਮੇਰੀ ਭੂਆ ਦਾ ਰਿਸ਼ਤਾ ਸਾਡੇ ਨਾਲੋਂ ਟੁੱਟ ਜਾਵੇ। ਮੈਂ ਵੀ ਆਪਣੀ ਭੂਆ ਨੂੰ ਬਹੁਤ ਪਿਆਰ ਕਰਦੀ ਸੀ, ਪਰ ਭੂਆ ਦੇ ਦਿਉਰ ਦੀ ਨੀਅਤ ਮੇਰੇ ਤੇ ਮਾੜੀ ਹੋ ਗਈ ਸੀ। ਇਹ ਗੱਲ ਮੈਂ ਭੂਆ ਨੂੰ ਦੱਸ ਵੀ ਨਹੀਂ ਸਕਦੀ ਸੀ, ਕਿਉਂਕਿ ਉਹਨਾਂ ਦੇ ਘਰ ਵਿੱਚ ਲੜਾਈ ਹੋਣ ਦਾ ਡਰ ਸੀ। ਮੇਰਾ ਫੁੱਫੜ ਬੜੇ ਅੜਬ ਸੁਭਾਅ ਦਾ ਸੀ, ਇਸ ਕਰਕੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦੀ ਸੀ ਕਿ ਉੱਪਰੋਂ ਇਹ ਗੱਲ ਜੇ ਮੇਰੇ ਘਰਦਿਆਂ ਨੂੰ ਵੀ ਪਤਾ ਲੱਗ ਜਾਂਦੀ ਤਾਂ ਉਹਨਾਂ ਨੇ ਤਾਂ ਮੈਨੂੰ ਆਉਣ ਜਾਣ ਹੀ ਨਹੀਂ ਇੱਥੇ ਦੇਣਾ ਸੀ ਤੇ ਗੱਲ ਬਹੁਤ ਅੱਗੇ ਤੱਕ ਵੱਧ ਜਾਣੀ ਸੀ। ਰਿਸ਼ਤੇਦਾਰੀ ਦਾ ਕੰਮ ਸੀ, ਮੈਂ ਰਵੀ ਨਾਲ ਇਹ ਕੰਮ ਨਹੀਂ ਕਰਨਾ ਚਾਹੁੰਦੀ ਸੀ। ਜੇ ਕੋਈ ਹੋਰ ਰਿਸ਼ਤਾ ਹੁੰਦਾ ਤਾਂ ਮੈਂ ਜ਼ਰੂਰ ਉਹਦੇ ਨਾਲ ਗੱਲ ਕਰ ਸਕਦੀ, ਪਰ ਸਕੀ ਭੂਆ ਦਾ ਘਰ ਮੈਂ ਨਹੀਂ ਸੀ ਤੋੜ ਸਕਦੀ। ਹੌਲੀ ਹੌਲੀ ਦਿਨ ਲੰਘਦੇ ਗਏ ਤੇ ਰਵੀ ਮੈਨੂੰ ਮੈਸੇਜ ਕਰਦਾ ਰਹਿੰਦਾ। ਮੈਂ ਦੇਖਦੀ ਹੁੰਦੀ ਸੀ, ਪਰ ਕਦੀ ਵੀ ਉਹਦੀ ਗੱਲ ਦਾ ਜਵਾਬ ਨਹੀਂ ਦਿੱਤਾ ਸੀ। ਬੜੇ ਪਿਆਰ ਨਾਲ ਮੇਰੇ ਫੋਨ ਤੇ ਮੈਸੇਜ ਭੇਜਦਾ ਸੀ, ਕਦੀ-ਕਦੀ ਕੁੜੀ ਤੇ ਮੁੰਡੇ ਦੀ ਇਮੋਜੀ ਭੇਜਦਾ ਤੇ ਕਦੀ ਸੋਹਣੀਆਂ ਫੋਟੋਆਂ ਤੇ ਕਦੇ ਗਾਣੇ, ਕੁਝ ਨਾ ਕੁਝ ਉਹ ਮੈਨੂੰ ਭੇਜਦਾ ਹੀ ਰਹਿੰਦਾ ਸੀ, ਪਰ ਮੈਂ ਸਾਰਾ ਕੁਝ ਇਗਨੋਰ ਕਰਕੇ ਉਹਦੇ ਨਾਲ ਦੂਰੀ ਬਣਾਈ ਸੀ। ਮੈਂ ਮਸਾਂ ਉਹਦੇ ਤੋਂ ਦੂਰ ਹੋਈ ਸੀ। ਮੈਨੂੰ ਭੂਆ ਕੋਲ ਗਈ ਨੂੰ ਵੀ ਸਾਲ ਹੋ ਗਿਆ ਸੀ ਤੇ ਇੱਕ ਦਿਨ ਮੈਨੂੰ ਰਵੀ ਦਾ ਮੈਸੇਜ ਆਇਆ, ਕਹਿੰਦਾ ਕਿ ਕੋਮਲ, ਮੈਂ ਬਹੁਤ ਬਿਮਾਰ ਆ, ਜੇ ਤੂੰ ਮੈਨੂੰ ਮਿਲਣ ਨਾ ਆਈ ਤਾਂ ਮੈਂ ਸੱਚੀ ਕੁਝ ਖਾ ਕੇ ਮਰ ਜਾਊਂਗਾ ਤੇ ਮੈਂ ਘਰੇ ਇਹ ਵੀ ਦੱਸ ਦੇਣਾ ਕਿ ਮੈਂ ਕੋਮਲ ਨੂੰ ਪਿਆਰ ਕਰਦਾ ਤੇ ਉਹਦੇ ਕਰਕੇ ਮੈਂ ਮਰਨ ਲੱਗਾ। ਤੇਰੀ ਭੂਆ ਨੂੰ ਵੀ ਇਹ ਮੈਂ ਗੱਲ ਕਹਿ ਦੇਣੀ ਆ ਕਿ ਕੋਮਲ ਜੇ ਮੇਰੀ ਨਾ ਹੋਈ ਤਾਂ ਮੈਂ ਕਦੇ ਵੀ ਜਿਉਂਦਾ ਰਹਿਣਾ ਹੀ ਨਹੀਂ, ਉਹਦੇ ਬਾਰੇ ਸੋਚਣਾ ਹੀ ਨਹੀਂ। ਮੈਂ ਉਹਦੀ ਇਹ ਗੱਲ ਸੁਣ ਕੇ ਡਰ ਗਈ ਸੀ ਤੇ ਫਟਾਫਟ ਦੂਜੇ ਦਿਨ ਮੰਮੀ ਨੂੰ ਨਾਲ ਲੈ ਕੇ ਮੈਂ ਭੂਆ ਨੂੰ ਮਿਲਣ ਦੇ ਬਹਾਨੇ ਚਲੀ ਗਈ। ਰਵੀ ਸੱਚੀ ਬਹੁਤ ਬਿਮਾਰ ਸੀ, ਗਲੂਕੋਜ਼ ਦੀ ਬੋਤਲ ਲੱਗੀ ਹੋਈ ਸੀ। ਜਦੋਂ ਮੈਂ ਲਾਗੇ ਜਾ ਕੇ ਬੈਠੀ, ਮੈਂ ਕਿਹਾ, ਰਵੀ ਤੈਨੂੰ ਕੀ ਹੋਇਆ? ਕਹਿਣ ਲੱਗਾ, ਸਭ ਕੁਝ ਤੈਨੂੰ ਪਤਾ, ਫਿਰ ਵੀ ਤੂੰ ਪੁੱਛਦੀ ਹੈ ਕਿ ਕੀ ਹੋਇਆ?
ਮੈਂ ਕਿਹਾ, ਮੈਨੂੰ ਕੁਝ ਨਹੀਂ ਪਤਾ, ਇਸ ਲਈ ਤੈਨੂੰ ਪੁੱਛ ਰਹੀ ਹਾਂ। ਇੰਨੇ ਚਿਰ ਨੂੰ ਭੂਆ ਵੀ ਆ ਗਈ, ਕਹਿਣ ਲੱਗੀ ਕਿ ਰਵੀ ਨੂੰ ਪਤਾ ਨਹੀਂ ਕੀ ਹੋ ਗਿਆ, ਕੁਝ ਦਿਨਾਂ ਤੋਂ ਬੁਖਾਰ ਚੜ੍ਹਦਾ ਤੇ ਬਹੁਤ ਹੀ ਤੰਗ ਆ, ਨਾ ਕੁਝ ਖਾਂਦਾ ਨਾ ਕੁਝ ਪੀਂਦਾ, ਪਤਾ ਨਹੀਂ ਇਹ ਮੁੰਡਾ ਕੀ ਕਰੂਗਾ, ਸਮਝ ਨਹੀਂ ਆਉਂਦੀ। ਭੂਆ ਦੇ ਸੱਸ ਸਹੁਰਾ ਵੀ ਬੜੇ ਪਰੇਸ਼ਾਨ ਸੀ ਕਿ ਸਾਨੂੰ ਦੱਸ ਜੇ ਕੋਈ ਗੱਲ ਆ ਤਾਂ, ਜਾਂ ਤੇਰੇ ਦਿਲ ਵਿੱਚ ਕੋਈ ਪਰੇਸ਼ਾਨੀ ਆ ਤਾਂ ਦੱਸ ਦੇ। ਪਰ ਰਵੀ ਨੇ ਕਿਸੇ ਨਾਲ ਕੋਈ ਵੀ ਗੱਲ ਨਹੀਂ ਕੀਤੀ। ਉਹ ਕਿਸੇ ਨੂੰ ਕੀ ਦੱਸਦਾ ਕਿ ਮੇਰੇ ਨਾਲ ਗੱਲ ਕਰਾ ਦਿਓ ਜਾਂ ਫਿਰ ਉਹਦੇ ਨਾਲ ਵਿਆਹ ਹੀ ਰੱਖ ਦਿਓ। ਮੈਂ ਰਵੀ ਦੀਆਂ ਅੱਖਾਂ ਪੜ੍ਹ ਲਈਆਂ ਸੀ ਤੇ ਉੱਠ ਕੇ ਜਾਣ ਹੀ ਲੱਗੀ। ਉਹਨੇ ਮੇਰੀ ਇੱਕਦਮ ਬਾਂਹ ਫੜ ਲਈ ਤੇ ਕਿਹਾ, ਅਜੇ ਵੀ ਤੈਨੂੰ ਮੇਰੇ ਤੇ ਯਕੀਨ ਨਹੀਂ? ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦਾ, ਤੂੰ ਮੈਨੂੰ ਕਿਉਂ ਪਰਖਣਾ ਚਾਹੁੰਦੀ ਏਂ? ਮੈਂ ਉਹਦੀ ਕਿਸੇ ਗੱਲ ਦਾ ਜਵਾਬ ਨਾ ਦਿੱਤਾ ਤੇ ਆਪਣਾ ਹੱਥ ਛੁਡਾਇਆ ਤੇ ਕਮਰੇ ਵਿੱਚ ਚਲੀ ਗਈ। ਮੈਨੂੰ ਆਪਣੇ ਆਪ ਤੇ ਵੀ ਖਿਝ ਚੜ੍ਹ ਰਹੀ ਸੀ ਕਿ ਮੈਂ ਕਿਉਂ ਇੱਥੇ ਆਈ ਤੇ ਕਿਉਂ ਦੁਬਾਰਾ ਫਿਰ ਉਹੀ ਗੱਲ ਸ਼ੁਰੂ ਕੀਤੀ ਤੇ ਰਵੀ ਦੇ ਮੂੰਹੋਂ ਇੱਕੋ ਹੀ ਗੱਲ ਸੁਣਦੀ ਸੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ। ਮੈਂ ਸੋਚਿਆ ਕਿ ਜੋ ਵੀ ਹੋਵੇ, ਮੈਂ ਤਾਂ ਇੱਥੋਂ ਚਲੀ ਜਾਵਾਂਗੀ। ਮੈਂ ਅਗਲੇ ਦਿਨ ਆਪਣੇ ਘਰ ਆ ਗਈ ਤਾਂ ਰਵੀ ਕਹਿਣ ਲੱਗਾ ਕਿ ਮੈਂ ਹੁਣ ਪੱਕਾ ਕੁਝ ਖਾ ਕੇ ਮਰ ਜਾਊਂਗਾ ਜਾਂ ਫਿਰ ਮੈਂ ਫਾਹਾ ਲੈ ਲਊਂਗਾ ਜੇ ਤੂੰ ਮੇਰੀ ਨਾ ਹੋਈ। ਮੈਂ ਉਹਨੂੰ ਫੋਨ 'ਚੋਂ ਹੀ ਬਲੌਕ ਕਰ ਦਿੱਤਾ। ਨਾ ਮੈਂ ਉਹਦਾ ਕੋਈ ਮੈਸੇਜ ਦੇਖਦੀ ਸੀ, ਨਾ ਹੀ ਕੋਈ ਫੋਨ 'ਤੇ ਗੱਲ ਕਰਦੀ ਸੀ। ਬਸ ਮੈਂ ਵੀ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਮੈਨੂੰ ਉਹਦੀ ਫਿਕਰ ਤਾਂ ਬਹੁਤ ਹੁੰਦੀ ਸੀ, ਪਰ ਮੈਂ ਉਹਦੇ ਨਾਲ ਇਹ ਸਭ ਕੁਝ ਨਹੀਂ ਸੀ ਕਰ ਸਕਦੀ, ਕਿਉਂਕਿ ਮੈਨੂੰ ਇੱਦਾਂ ਗੱਲਾਂ ਕਰਨਾ ਚੰਗਾ ਨਹੀਂ ਲੱਗਦਾ ਸੀ। ਇੱਕ ਦਿਨ ਮੈਂ ਬੈਠੀ ਸੀ ਤੇ ਭੂਆ ਦਾ ਫੋਨ ਆਇਆ ਕਿ ਰਵੀ ਪਤਾ ਨਹੀਂ ਕਿੱਥੇ ਚਲਾ ਗਿਆ, ਕਿਸੇ ਦਾ ਵੀ ਫੋਨ ਨਹੀਂ ਚੁੱਕਦਾ ਤੇ ਨਾ ਹੀ ਉਹਦਾ ਕੋਈ ਅਤਾ ਪਤਾ। ਘਰੋਂ ਗਏ ਨੂੰ 4 ਦਿਨ ਹੋ ਗਏ ਆ। ਮੈਂ ਜਦੋਂ ਇਹ ਗੱਲ ਸੁਣੀ ਤਾਂ ਮੇਰੇ ਕੋਲੋਂ ਰਹਿ ਨਹੀਂ ਹੋਇਆ। ਮੈਂ ਫਟਾਫਟ ਫੋਨ ਲਾਇਆ। ਮੇਰੇ ਨਾਲ ਰਵੀ ਨੇ ਫੋਨ ਤੇ ਉਸੇ ਟਾਈਮ ਹੀ ਗੱਲ ਕੀਤੀ। ਮੈਂ ਉਹਨੂੰ ਪੁੱਛਿਆ ਕਿ ਤੂੰ ਕਿੱਥੇ ਆ? ਕਹਿਣ ਲੱਗਾ, ਕਿਵੇਂ, ਸ਼ਹਿਰ ਦੇ ਫਲਾਨੇ ਰੈਸਟੋਰੈਂਟ ਵਿੱਚ ਆ, ਜੇ ਤੂੰ ਮੈਨੂੰ ਮੇਰੇ ਮਰਨ ਤੋਂ ਪਹਿਲਾਂ ਮਿਲਣਾ ਚਾਹੁੰਦੀ ਐ ਤਾਂ ਆ ਜਾ ਤੇ ਜਲਦੀ ਆ ਜਾ। ਮੈਂ ਕਿਹਾ ਕਿ ਮੈਂ ਇੰਨੀ ਜਲਦੀ ਨਹੀਂ ਆ ਸਕਦੀ, ਸ਼ਾਮ ਦਾ ਵੇਲਾ, ਮੈਂ ਕਿੱਦਾਂ ਆਵਾਂ, ਤੂੰ ਘਰ ਆ ਜਾ, ਮੈਂ ਕੱਲ੍ਹ ਨੂੰ ਹੀ ਭੂਆ ਕੋਲ ਆ ਜਾਊਂਗੀ। ਮੇਰੀ ਇਹ ਗੱਲ ਸੁਣ ਕੇ ਉਹ ਕਹਿਣ ਲੱਗਾ ਕਿ ਮੈਂ ਹੁਣ ਕਿਸੇ ਦੀ ਕੋਈ ਗੱਲ ਨਹੀਂ ਮੰਨਣੀ, ਮੈਂ ਬਸ ਮਰਨ ਦੀ ਤਿਆਰੀ ਵਿੱਚ ਆ। ਕੱਲ੍ਹ 10 ਵਜੇ ਤੱਕ ਜੇ ਤੂੰ ਮੈਨੂੰ ਮਿਲਣ ਲਈ ਆ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਮੇਰੀ ਲਾਸ਼ ਤੇ ਬੈਠ ਕੇ ਰੋ ਲਵੀਂ। ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਬਸ ਫਿਰ ਕੀ ਸੀ, ਮੇਰਾ ਦਿਲ ਤਾਂ ਧੱਕ ਧੱਕ ਕਰਦਾ ਸੀ, ਮਨ ਡਰੀ ਜਾਂਦਾ ਸੀ, ਬੇਚੈਨੀ ਨਾਲ ਮੇਰਾ ਸਿਰ ਦਰਦ ਹੁੰਦਾ ਸੀ। ਕਮਰੇ ਵਿੱਚ ਮੈਂ ਪਾਗਲਾਂ ਦੀ ਤਰ੍ਹਾਂ ਗੇੜੇ ਕੱਢੀ ਜਾਂਦੀ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿੱਦਾਂ ਵੀ ਉਹਦੇ ਕੋਲ ਉੱਡ ਕੇ ਚਲੀ ਜਾਵਾਂ।
ਸਾਰੀ ਰਾਤ ਮੈਂ ਟੈਨਸ਼ਨ ਵਿੱਚ ਲੰਘਾ ਦਿੱਤੀ। ਮੈਂ ਕਿਸੇ ਨੂੰ ਕੁਝ ਦੱਸਣਾ ਵੀ ਨਹੀਂ ਸੀ ਚਾਹੁੰਦੀ। ਅਗਲੇ ਦਿਨ ਮੈਂ ਟਾਈਮ ਨਾਲ ਤਿਆਰ ਹੋਈ ਤੇ ਰਵੀ ਦੇ ਦੱਸੇ ਹੋਏ ਰੈਸਟੋਰੈਂਟ ਤੇ ਪਹੁੰਚ ਗਈ। ਮੈਂ ਜਦੋਂ ਉੱਥੇ ਗਈ ਤਾਂ ਰਵੀ ਨੂੰ ਫੋਨ ਲਾਇਆ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਉੱਪਰ ਵਾਲੇ ਕਮਰੇ ਵਿੱਚ, ਤੂੰ ਆ ਜਾ ਜਲਦੀ। ਮੈਂ ਪੌੜੀਆਂ ਚੜ੍ਹ ਕੇ ਉੱਪਰ ਵਾਲੇ ਕਮਰੇ ਵਿੱਚ ਗਈ ਤਾਂ ਰਵੀ ਦੀਆਂ ਅੱਖਾਂ ਲਾਲ ਸੀ। ਪਤਾ ਨਹੀਂ ਉਹਨੇ ਕਿਹੜਾ ਨਸ਼ਾ ਕੀਤਾ ਹੋਇਆ ਸੀ। ਮੈਨੂੰ ਜਾਂਦੀ ਨੂੰ ਵੀ ਘੁੱਟ ਕੇ ਉਹਨੇ ਜੱਫੀ ਪਾਈ ਤੇ ਬੈੱਡ ਤੇ ਇੱਕਦਮ ਸੁੱਟ ਲਿਆ। ਮੈਂ ਉਹਨੂੰ ਕਿਹਾ ਕਿ ਇਹ ਤੂੰ ਕੀ ਕਰਦਾ, ਮੈਨੂੰ ਛੱਡ। ਉਹ ਮੈਨੂੰ ਕਹਿਣ ਲੱਗਾ ਕਿ ਕਿੱਦਾਂ ਛੱਡਾਂ, ਉਦਾਂ ਤਾਂ ਤੂੰ ਮੇਰੇ ਲਾਗੇ ਕਦੀ ਆਵੇਂ ਨਾ, ਹੁਣ ਇਸੇ ਬਹਾਨੇ ਤੂੰ ਮੇਰੇ ਕੋਲ ਆਈ ਐ ਤੇ ਮੈਂ ਤੈਨੂੰ ਕਿੱਦਾਂ ਜਾਣ ਦੇਵਾਂ, ਤੂੰ ਤਾਂ ਮੇਰੀ ਜਾਨ ਬਣ ਗਈ ਐ। ਮੈਂ ਬੈੱਡ ਤੋਂ ਉੱਠਣ ਲੱਗੀ ਸੀ ਤਾਂ ਉਹਨੇ ਮੈਨੂੰ ਦੁਬਾਰਾ ਫਿਰ ਧੱਕਾ ਜਿਹਾ ਮਾਰਿਆ, ਫਿਰ ਮੇਰੇ ਉੱਪਰ ਹੀ ਆ ਗਿਆ। ਕਹਿਣ ਲੱਗਾ ਕਿ ਦੱਸ ਹੁਣ ਕਿਵੇਂ ਬਚੇਂਗੀ ਤੂੰ, ਹਰ ਵਾਰ ਮੇਰੇ ਤੋਂ ਬਚ ਕੇ ਚਲੀ ਜਾਂਦੀ ਐ। ਮੈਂ ਤੇਰਾ ਦਿਲ ਪਾਉਣ ਦੇ ਲਈ ਤਰਸ ਜਾਂਦਾ, ਮੈਂ ਤੈਨੂੰ ਮਿਲਣ ਦੇ ਲਈ ਕਿੰਨਾ ਬੇਤਾਬ ਆਂ, ਇਹ ਮੈਂ ਹੀ ਜਾਣਦਾ। ਅੱਜ ਆਪਣੇ ਦੋਵਾਂ ਕੋਲ ਇੱਕ ਸੁਨਹਿਰੀ ਮੌਕਾ ਪਿਆਰ ਕਰਨ ਦਾ, ਕਿਵੇਂ ਇੱਕ ਦੂਜੇ ਤੋਂ ਦੂਰ ਹੋ ਜਾਈਏ। ਮੈਂ ਉਹਨੂੰ ਕਿਹਾ ਕਿ ਪਲੀਜ਼ ਰਵੀ, ਮੇਰੇ ਨਾਲ ਜ਼ਬਰਦਸਤੀ ਨਾ ਕਰੀਂ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਮੇਰੀ ਇੱਜ਼ਤ ਨੂੰ ਇੱਦਾਂ ਹੀ ਰਹਿਣ ਦੇ। ਮੈਂ ਸਾਰੀ ਜ਼ਿੰਦਗੀ ਤੂੰ ਜੋ ਕਹੇਂਗਾ ਉਹੀ ਕਰੂੰਗੀ, ਪਰ ਮੈਂ ਤੇਰੀ ਹਵਸ ਬਰਦਾਸ਼ਤ ਨਹੀਂ ਕਰ ਸਕਦੀ। ਰਵੀ ਦੀਆਂ ਅੱਖਾਂ ਵਿੱਚ ਸ਼ਰੇਆਮ ਹਵਸ ਦਿਸ ਰਹੀ ਸੀ। ਉਹਦੇ ਚਿਹਰੇ ਤੇ ਜੋ ਨੂਰ ਸੀ, ਉਹ ਸਭ ਦੇਖ ਕੇ ਤਾਂ ਮੇਰੀ ਜਾਨ ਸੁੱਕਦੀ ਜਾਂਦੀ ਸੀ ਕਿ ਕਿਵੇਂ ਮੈਂ ਧੋਖੇ ਵਿੱਚ ਫਸ ਗਈ। ਰਵੀ ਨੇ ਮੈਨੂੰ ਆਪਣੇ ਜਾਲ ਵਿੱਚ ਫਸਾਉਣ ਦੇ ਲਈ ਇਹ ਸਭ ਕੁਝ ਕੀਤਾ ਸੀ। ਉਹਨੂੰ ਪਤਾ ਸੀ ਕਿ ਮੈਂ ਉਹਨੂੰ ਮਰਦੇ ਹੋਏ ਨੂੰ ਨਹੀਂ ਦੇਖ ਸਕਦੀ, ਪਰ ਰਵੀ ਨੇ ਮੇਰੇ ਤੇ ਤਰਸ ਨਹੀਂ ਕੀਤਾ, ਨਾ ਹੀ ਮੇਰੀ ਕੋਈ ਗੱਲ ਸੁਣੀ। ਬਸ ਆਪਣੀ ਮਨਮਰਜ਼ੀ ਦੇ ਨਾਲ ਜ਼ਬਰਦਸਤੀ ਮੇਰੇ ਜਿਸਮ ਤੋਂ ਕੱਪੜੇ ਉਤਾਰੇ ਤੇ ਮੇਰੇ ਨਾਲ ਉਹ ਸਭ ਕੁਝ ਕਰਦਾ ਸੀ। ਮੈਂ ਰਵੀ ਦੀਆਂ ਮਿੰਨਤਾਂ ਕਰਦੀ ਸੀ, ਮੈਂ ਰੋਂਦੀ ਸੀ, ਹੱਥ ਜੋੜਦੀ ਸੀ, ਪਰ ਉਹਨੇ ਮੇਰੀ ਇੱਕ ਨਾ ਸੁਣੀ ਤੇ ਆਪਣੀ ਹਵਸ ਮੇਰੇ ਤੇ ਮਿਟਾਈ। ਮੈਂ ਉਹਦੀ ਹਵਸ ਨੂੰ ਮਸਾਂ ਹੀ ਝੱਲਿਆ, ਇਹ ਮੈਂ ਹੀ ਜਾਣਦੀ ਹਾਂ। ਮੇਰੇ ਕੋਲੋਂ ਦਰਦ ਸਹਿ ਨਹੀਂ ਹੁੰਦਾ ਸੀ। ਮੈਂ ਤਾਂ ਰੋ ਰੋ ਕੇ ਕਮਲੀ ਹੋ ਗਈ ਸੀ। ਰਵੀ ਨੇ ਆਪਣੀ ਹਵਸ ਮਿਟਾਈ ਤੇ ਮੈਨੂੰ ਕੱਪੜੇ ਪਾਉਣ ਲਈ ਕਿਹਾ। ਮੈਂ ਰੋਈ ਜਾਂਦੀ ਸੀ। ਬਿਨਾਂ ਕੱਪੜਿਆਂ ਦੇ ਮੈਂ ਆਪਣੇ ਗੋਡਿਆਂ ਵਿੱਚ ਸਿਰ ਰੱਖ ਕੇ ਬਸ ਰੋਂਦੀ ਸੀ। ਮੇਰੇ ਕੋਲ ਰੋਣ ਤੋਂ ਇਲਾਵਾ ਹੋਰ ਕੁਝ ਬਚਿਆ ਵੀ ਨਹੀਂ ਸੀ। ਪਰ ਰਵੀ ਬਹੁਤ ਖੁਸ਼ ਸੀ। ਮੇਰੇ ਨਾਲ ਉਹ ਇਹ ਸਭ ਕੁਝ ਪਹਿਲੀ ਵਾਰ ਹੀ ਹੋਇਆ ਸੀ। ਕਹਿਣ ਲੱਗਿਆ ਕਿ ਮੈਂ ਤਾਂ ਸੋਚਿਆ ਸੀ ਕਿ ਤੂੰ ਸ਼ਾਇਦ ਕਿਸੇ ਹੋਰ ਨੂੰ ਵੀ ਪਿਆਰ ਕਰਦੀ ਐ ਤੇ ਮੇਰੇ ਨਾਲ ਇਸ ਲਈ ਗੱਲ ਕਰਨ ਤੋਂ ਮਨ੍ਹਾ ਕਰਦੀ ਐ, ਪਰ ਤੂੰ ਤਾਂ ਬਹੁਤ ਚੰਗੀ ਐ। ਮੈਂ ਤਾਂ ਐਵੇਂ ਤੇਰੀ ਇੱਜ਼ਤ ਬਰਬਾਦ ਕਰ ਦਿੱਤੀ। ਗਲਤੀ ਦੇ ਨਾਲ ਮੈਂ ਤੇਰੀ ਇੱਜ਼ਤ ਨਾਲ ਖੇਡ ਲਿਆ, ਮੈਨੂੰ ਮਾਫ਼ ਕਰ ਦੇ। ਮੈਂ ਅੱਜ ਤੋਂ ਬਾਅਦ ਤੇਰੇ ਨਾਲ ਕਦੀ ਵੀ ਇੱਦਾਂ ਨਹੀਂ ਕਰੂੰਗਾ। ਉਹਦੀ ਇਹ ਗੱਲ ਸੁਣ ਕੇ ਮੈਂ ਉਹਦੇ ਮੂੰਹ ਤੇ ਜ਼ੋਰ ਨਾਲ ਥੱਪੜ ਮਾਰਿਆ ਕਿ ਤੂੰ ਤਾਂ ਜਾਣ ਬੁੱਝ ਕੇ ਸਭ ਕੁਝ ਕੀਤਾ, ਹੁਣ ਤੂੰ ਅਣਜਾਣ ਬਣਨ ਦੀ ਗੱਲ ਕਿਉਂ ਕਰਦਾ? ਹੁਣ ਤੂੰ ਮੇਰੀ ਇੱਜ਼ਤ ਬਰਬਾਦ ਕਰ ਹੀ ਦਿੱਤੀ ਹੈ।
ਮੈਂ ਬਹੁਤ ਹੀ ਤਕਲੀਫ ਵਿੱਚ ਸੀ, ਮਸਾਂ ਹੀ ਆਪਣੇ ਕੱਪੜੇ ਪਾਏ। ਰਵੀ ਨੇ ਮੈਨੂੰ ਉੱਠਣ ਦਾ ਸਹਾਰਾ ਦਿੱਤਾ। ਮੈਂ ਉੱਠ ਕੇ ਉਸ ਕਮਰੇ ਵਿੱਚੋਂ ਬਾਹਰ ਆਈ ਤਾਂ ਉਹਨੇ ਮੈਨੂੰ ਪਾਣੀ ਪਿਲਾਇਆ। ਕੁਝ ਟਾਈਮ ਬਾਅਦ ਮੇਰੇ ਲਈ ਇੱਕ ਚਾਹ ਦਾ ਕੱਪ ਮੰਗਵਾਇਆ ਤੇ ਮੈਨੂੰ ਕਹਿਣ ਲੱਗਿਆ, ਕੋਮਲ, ਮੈਨੂੰ ਮਾਫ ਕਰ ਦੇ, ਪਤਾ ਨਹੀਂ ਕਿਉਂ ਤੈਨੂੰ ਵੇਖ ਕੇ ਤਾਂ ਮੇਰੀ ਜਾਨ ਹੀ ਨਿਕਲ ਜਾਂਦੀ ਆ। ਦਿਲ ਕਰਦਾ ਸੀ ਕਿ ਕਿਹੜੀ ਘੜੀ ਤੇਰੇ ਨਾਲ ਉਹ ਸਭ ਕੁਝ ਕਰ ਲਵਾਂ ਤੇ ਅੱਜ ਸੱਚੀ ਮੈਨੂੰ ਬਹੁਤ ਮਜ਼ਾ ਆਇਆ। ਮੈਂ ਹੁਣ ਕਦੀ ਵੀ ਨਹੀਂ ਕਰੂੰਗਾ, ਤੂੰ ਮੇਰਾ ਦਿਲ ਖੁਸ਼ ਕਰ ਦਿੱਤਾ। ਮੈਂ ਅੱਜ ਆਪਣੇ ਘਰ ਵੀ ਜਾਊਂਗਾ। ਉਹਦੀਆਂ ਅੱਖਾਂ ਵਿੱਚ ਚਲਾਕੀ ਸਾਫ਼ ਨਜ਼ਰ ਆਉਂਦੀ ਸੀ। ਉਹਨੇ ਮੇਰੇ ਨਾਲ ਕਿੰਨੀ ਵੱਡੀ ਚਲਾਕੀ ਖੇਡੀ। ਮੈਂ ਬਹੁਤ ਪਛਤਾਉਂਦੀ ਸੀ ਕਿ ਮੈਂ ਕਿਉਂ ਉਸ ਦੀ ਚਲਾਕੀ ਵਿੱਚ ਆਈ ਤੇ ਆਪਣੀ ਇੱਜ਼ਤ ਬਰਬਾਦ ਕਰ ਲਈ। ਮੈਂ ਕਿੰਨੀ ਸਮਝਦਾਰ ਤੇ ਚੰਗੀ ਸੀ, ਪਰ ਅੱਜ ਤੋਂ ਮੈਂ ਸਭ ਤੋਂ ਮਾੜੇ ਚਰਿੱਤਰ ਵਾਲੀ ਤੇ ਮੰਦਬੁੱਧੀ ਵਾਲੀ ਬਣ ਗਈ ਸੀ। ਜਿੱਥੇ ਵੀ ਮੇਰਾ ਵਿਆਹ ਹੋਣਾ ਸੀ, ਉਹਨੇ ਤਾਂ ਮੈਨੂੰ ਮਾੜੀ ਹੀ ਕਹਿ ਦੇਣਾ ਸੀ। ਮੇਰੇ ਵਿੱਚ ਹੁਣ ਉਹ ਵਾਲੀ ਹਿੰਮਤ ਨਹੀਂ ਰਹੀ ਸੀ ਕਿ ਮੈਂ ਕੁਝ ਵੀ ਨਾ ਬੋਲੀ ਤੇ ਰਵੀ ਦੀਆਂ ਗੱਲਾਂ ਸੁਣ ਕੇ ਘਰ ਆ ਗਈ। ਘਰ ਆ ਕੇ ਮੈਂ ਕਾਫੀ ਦੇਰ ਆਪਣੇ ਕਮਰੇ ਵਿੱਚ ਬੈੱਡ ਤੇ ਪਈ ਰਹੀ ਤਾਂ ਫਿਰ ਰਵੀ ਦਾ ਫੋਨ ਆਇਆ। ਕਹਿਣ ਲੱਗਾ ਕਿ ਕੋਮਲ, ਸੱਚੀ ਮੈਨੂੰ ਤੇਰੇ ਨਾਲ ਅੱਜ ਬਹੁਤ ਮਜ਼ਾ ਆਇਆ, ਤੂੰ ਤਾਂ ਮੇਰੀ ਰੂਹ ਖੁਸ਼ ਕਰ ਦਿੱਤੀ। ਮੈਂ ਵੀ ਘਰ ਆ ਗਿਆ, ਮੇਰੇ ਘਰ ਦੇ ਬਹੁਤ ਖੁਸ਼ ਆ। ਤੇਰੀ ਭੂਆ ਤਾਂ ਮੇਰੇ ਤੋਂ ਵਾਰ-ਵਾਰ ਮੱਥਾ ਚੁੰਮਦੀ ਆ, ਕਹਿੰਦੀ ਆ ਕਿ ਤੂੰ ਕਿੱਥੇ ਚਲਾ ਗਿਆ ਸੀ, ਦੇਖ ਲੈ ਤੇਰੀ ਭੂਆ ਵੀ ਮੈਨੂੰ ਕਿੰਨਾ ਪਿਆਰ ਕਰਦੀ ਆ ਤੇ ਇੱਕ ਤੂੰ ਆ ਜੋ ਮੇਰੇ ਤੋਂ ਦੂਰ ਭੱਜਦੀ ਆ। ਮੈਂ ਜ਼ਰੂਰ ਤੇਰੇ ਬਾਰੇ ਉਹਦੇ ਨਾਲ ਗੱਲ ਕਰੂੰਗਾ। ਮੈਂ ਕਿਹਾ ਕਿ ਹੁਣ ਕੋਈ ਫਾਇਦਾ ਨਹੀਂ ਗੱਲ ਕਰਨ ਦਾ, ਮੇਰਾ ਕੋਈ ਪਤਾ ਨਹੀਂ ਕਿ ਮੈਂ ਵੀ ਕਦੋਂ ਮਰ ਜਾਵਾਂ। ਮੇਰੇ ਕੋਲੋਂ ਇਹ ਦੁੱਖ ਬਰਦਾਸ਼ਤ ਨਹੀਂ ਹੁੰਦਾ ਕਿ ਮੇਰੀ ਇੱਜ਼ਤ ਬਰਬਾਦ ਹੋ ਗਈ ਤੇ ਉਹ ਵੀ ਉਸ ਇਨਸਾਨ ਨੇ ਕੀਤੀ ਜਿਹਦੇ ਤੇ ਮੈਂ ਅੰਨ੍ਹਾ ਯਕੀਨ ਕਰਦੀ ਸੀ। ਤੇ ਮੈਂ ਇੰਨੀ ਗੱਲ ਕਹਿ ਕੇ ਫੋਨ ਕੱਟ ਦਿੱਤਾ ਸੀ। ਸੋਚਿਆ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਭੂਆ ਦੇ ਘਰ ਨਹੀਂ ਜਾਣਾ। ਮੈਂ ਸ਼ਾਮ ਨੂੰ ਹੀ ਆਪਣੀ ਮਾਸੀ ਨੂੰ ਫੋਨ ਕੀਤਾ ਕਿ ਮਾਸੀ, ਤੇਰੀ ਨਨਾਣ ਦਾ ਜੋ ਮੁੰਡਾ, ਉਹਦੇ ਨਾਲ ਮੇਰਾ ਰਿਸ਼ਤਾ ਕਰਵਾ ਦੇ, ਮੈਨੂੰ ਬਹੁਤ ਚੰਗਾ ਲੱਗਦਾ। ਮਾਸੀ ਕਹਿਣ ਲੱਗੀ ਕਿ ਇਹ ਕਿਹੜੀ ਗੱਲ ਕੀਤੀ, ਮੈਂ ਅੱਜ ਹੀ ਤੇਰੇ ਬਾਰੇ ਉਹਦੇ ਨਾਲ ਗੱਲ ਕਰਦੀ ਹਾਂ। ਮਾਸੀ ਨੇ ਆਪਣੀ ਨਨਾਣ ਦੇ ਮੁੰਡੇ ਨਾਲ ਮੇਰਾ ਰਿਸ਼ਤਾ ਕਰਵਾ ਦਿੱਤਾ। ਮੈਂ ਇਹ ਗੱਲ ਆ ਕੇ ਕਿਸੇ ਨੂੰ ਵੀ ਨਾ ਦੱਸੀ। ਮੈਂ ਮਾਸੀ ਨਾਲ ਸਾਰੀਆਂ ਗੱਲਾਂ ਕਰ ਲੈਂਦੀ ਸੀ ਤੇ ਮੈਂ ਰਵੀ ਬਾਰੇ ਵੀ ਸਾਰੀਆਂ ਗੱਲਾਂ ਕੀਤੀਆਂ। ਮਾਸੀ ਨੂੰ ਸਭ ਕੁਝ ਦੱਸਿਆ ਤਾਂ ਉਹ ਕਹਿਣ ਲੱਗੀ, ਕਮਲੀਏ, ਤੂੰ ਇਹੋ ਜਿਹੇ ਦੇ ਮਗਰ ਕਿਉਂ ਲੱਗੀ? ਤੈਨੂੰ ਨਹੀਂ ਪਤਾ ਕਿ ਦੁਨੀਆ ਕਿੰਨੀ ਚਲਾਕ ਆ, ਕਿੱਦਾਂ ਲੋਕਾਂ ਨੂੰ ਧੋਖੇ ਨਾਲ ਆਪਣੇ ਜਾਲ ਵਿੱਚ ਫਸਾ ਲੈਂਦੀ ਆ ਤੇ ਫਿਰ ਇੱਜ਼ਤਾਂ ਨਾਲ ਖੇਡ ਕੇ ਮਗਰੋਂ ਤਾੜੀਆਂ ਮਾਰ-ਮਾਰ ਕੇ ਹੱਸਦੇ ਆ। ਵਾਕਈ ਰਵੀ ਨੇ ਮੇਰੇ ਨਾਲ ਇੱਦਾਂ ਹੀ ਕੀਤਾ ਸੀ। ਮੇਰੀ ਇੱਜ਼ਤ ਨਾਲ ਖੇਡ ਕੇ ਫਿਰ ਹੱਸ-ਹੱਸ ਕੇ ਉਹ ਗੱਲਾਂ ਕਰਦਾ ਸੀ। ਮਾਸੀ ਨੇ ਆਪਣੀ ਨਨਾਣ ਦੇ ਮੁੰਡੇ ਨਾਲ ਮੇਰਾ ਵਿਆਹ ਕਰਵਾਇਆ। ਮੈਂ ਜਦੋਂ ਸਹੁਰੇ ਘਰ ਗਈ ਤਾਂ ਮੇਰਾ ਘਰ ਵਾਲਾ ਬਹੁਤ ਚੰਗਾ ਸੀ। ਭਾਵੇਂ ਹੀ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਪਰ ਜੋ ਮੇਰੇ ਨਾਲ ਹੋਇਆ ਸੀ, ਮੈਨੂੰ ਵਿਆਹ ਕਰਵਾਉਣਾ ਹੀ ਪੈਣਾ ਸੀ, ਕਿਉਂਕਿ ਮੈਂ ਜ਼ਿਆਦਾ ਟਾਈਮ ਆਪਣੇ ਪੇਕਿਆਂ ਘਰ ਇੱਦਾਂ ਕੁਆਰੀ ਨਹੀਂ ਰਹਿ ਸਕਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਸਭ ਕੁਝ ਦੱਸਣਾ ਚਾਹੁੰਦੀ ਸੀ, ਪਰ ਮਾਸੀ ਨੇ ਮੈਨੂੰ ਰੋਕ ਦਿੱਤਾ।
ਕਹਿਣ ਲੱਗੀ ਕਿ ਤੇਰੇ ਇੱਕ ਸੱਚ ਨੇ ਤੈਨੂੰ ਹਮੇਸ਼ਾ ਹੀ ਇਹ ਮਿਹਣਾ ਦਿਵਾਉਣਾ ਕਿ ਤੂੰ ਪਿੱਛੋਂ ਹੀ ਗਲਤ ਹੈ ਤੇ ਤੇਰੇ ਇੱਕ ਝੂਠ ਨੇ ਸਾਰੀ ਜ਼ਿੰਦਗੀ ਤੈਨੂੰ ਸਹੁਰੇ ਘਰ ਰਾਜ ਕਰਵਾਉਣਾ। ਇਸ ਲਈ ਆਪਣੀ ਕੋਈ ਵੀ ਗੱਲ ਆਪਣੇ ਘਰ ਵਾਲੇ ਨਾਲ ਨਹੀਂ ਕਰਨੀ। ਮੈਂ ਮਾਸੀ ਦੀ ਗੱਲ ਮੰਨ ਲਈ ਤੇ ਆਪਣੇ ਸਹੁਰੇ ਘਰ ਵਸਣ ਲੱਗ ਪਈ। ਮੈਨੂੰ ਪਤਾ ਸੀ ਕਿ ਮਾਸੀ ਮੈਨੂੰ ਕਦੇ ਵੀ ਮਾੜੀ ਸਲਾਹ ਨਹੀਂ ਦੇ ਸਕਦੀ, ਇਸ ਲਈ ਫਿਰ ਮਾਸੀ ਦੀ ਗੱਲ ਨੂੰ ਮੰਨਿਆ ਤੇ ਜਿੱਦਾਂ ਉਹਨੇ ਕਿਹਾ ਉੱਦਾਂ ਹੀ ਕੀਤਾ। ਮੈਂ ਆਪਣੇ ਘਰ ਖੁਸ਼ੀ-ਖੁਸ਼ੀ ਵਸਦੀ ਸੀ ਤਾਂ ਇੱਕ ਦਿਨ ਮੈਨੂੰ ਭੂਆ ਨੇ ਫੋਨ ਕੀਤਾ। ਕਹਿਣ ਲੱਗੀ, ਕੋਮਲ, ਤੂੰ ਤਾਂ ਮੈਨੂੰ ਫੋਨ ਹੀ ਨਹੀਂ ਕਰਦੀ, ਆਉਣਾ ਜਾਣਾ ਤਾਂ ਦੂਰ ਦੀ ਗੱਲ ਰਹਿ ਗਈ। ਮੈਂ ਕਿਹਾ ਕਿ ਹੁਣ ਮੇਰਾ ਟਾਈਮ ਨਹੀਂ ਲੱਗਦਾ ਬਸ ਭੂਆ। ਤਾਂ ਫਿਰ ਭੂਆ ਕਹਿਣ ਲੱਗੀ ਕਿ ਕੋਮਲ, ਤੈਨੂੰ ਪਤਾ ਨਾ ਰਵੀ ਦਾ ਐਕਸੀਡੈਂਟ ਹੋ ਗਿਆ, ਉਹ ਵੀ ਕਿਸੇ ਕੁੜੀ ਦੇ ਨਾਲ ਹੋਇਆ। ਮੈਂ ਕਿਹਾ ਕਿ ਕਿਸੇ ਕੁੜੀ ਦੇ ਨਾਲ ਕਿੱਦਾਂ ਹੋਇਆ? ਮੈਂ ਸੋਚਿਆ ਕਿ ਸ਼ਾਇਦ ਕਿਸੇ ਕੁੜੀ ਦੇ ਵਿੱਚ ਗੱਡੀ ਜਾਂ ਮੋਟਰਸਾਈਕਲ ਮਾਰ ਦਿੱਤਾ ਹੋਊਗਾ, ਪਰ ਭੂਆ ਕਹਿਣ ਲੱਗੀ ਕਿ ਉਹ ਕਿਸੇ ਕੁੜੀ ਨੂੰ ਮਿਲਣ ਗਿਆ ਸੀ ਤੇ ਮੋਟਰਸਾਈਕਲ ਦੇ ਪਿੱਛੇ ਕੋਈ ਕੁੜੀ ਬਿਠਾਈ ਹੋਈ ਸੀ। ਅਚਾਨਕ ਉਹਨਾਂ ਨੂੰ ਇੱਕ ਗੱਡੀ ਨੇ ਟੱਕਰ ਮਾਰੀ ਤਾਂ ਦੋਵੇਂ ਮੋਟਰਸਾਈਕਲ ਤੇ ਕਾਫੀ ਜ਼ੋਰ ਨਾਲ ਡਿੱਗੇ ਤੇ ਕਾਫੀ ਸੱਟਾਂ ਵੀ ਲੱਗ ਗਈਆਂ। ਹੁਣ ਕੁੜੀ ਵਾਲੇ ਸਾਰਾ ਕਸੂਰ ਮੁੰਡੇ ਦਾ ਕੱਢ ਰਹੇ ਆ ਤੇ ਅਸੀਂ ਕੁੜੀ ਨੂੰ ਵੀ ਬਰਾਬਰ ਦੀ ਹੀ ਦੋਸ਼ੀ ਕਹਿ ਰਹੇ ਹਾਂ। ਇਹਦੇ ਵਿੱਚ ਉਹਨਾਂ ਦੋਵਾਂ ਦਾ ਹੀ ਕਸੂਰ ਆ, ਪਰ ਕੁੜੀ ਵਾਲੇ ਥਾਣੇ ਰਿਪੋਰਟ ਕਰਾ ਕੇ ਆਏ ਆ ਤੇ ਸਾਰਾ ਕਸੂਰ ਰਵੀ ਦਾ ਹੀ ਕਿਹਾ। ਅਸੀਂ ਕਾਫੀ ਪੈਸੇ ਦੇ ਕੇ ਜਾਨ ਛੁਡਾਈ ਆ, ਨਾਲੇ ਰਵੀ ਦੀ ਲੱਤ ਟੁੱਟ ਗਈ, ਸਾਰੀ ਜ਼ਿੰਦਗੀ ਦਾ ਰੋਗ ਲਵਾ ਕੇ ਬੈਠ ਗਿਆ। ਉੱਪਰੋਂ ਕੁੜੀ ਦਾ ਹਸਪੀਟਲ ਦਾ ਖਰਚਾ ਵੀ ਸਾਡੇ ਸਿਰ ਤੇ ਪੈ ਗਿਆ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਂ ਹੈਰਾਨ ਹੀ ਰਹਿ ਗਈ ਕਿ ਦੇਖੋ ਰੱਬ ਦੇ ਰੰਗ ਕਿ ਕਿੱਦਾਂ ਉਹਨੇ ਮੇਰੀ ਇੱਜ਼ਤ ਨੂੰ ਧੋਖੇ ਨਾਲ ਲੁੱਟਿਆ ਤੇ ਅੱਜ ਕਿਸੇ ਹੋਰ ਕੁੜੀ ਨੂੰ ਜਾਲ ਵਿੱਚ ਫਸਾ ਕੇ ਉਹ ਲਿਜਾ ਰਿਹਾ ਸੀ, ਤਾਂ ਰੱਬ ਨੇ ਉਹਦਾ ਕੀ ਇਲਜ਼ਾਮ ਦਿੱਤਾ। ਮੈਂ ਕਿਹਾ, ਭੂਆ, ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ, ਮੈਂ ਜ਼ਰੂਰ ਆਉਂਗੀ ਕਿਸੇ ਦਿਨ ਰਵੀ ਦਾ ਪਤਾ ਲੈਣ ਲਈ। ਕੁਝ ਦੇਰ ਭੂਆ ਨੇ ਗੱਲਾਂ ਕੀਤੀਆਂ ਤਾਂ ਮੈਂ ਫੋਨ ਕੱਟ ਦਿੱਤਾ। ਮੈਂ ਬੈਠੀ ਸੋਚਦੀ ਰਹੀ ਕਿ ਪਤਾ ਨਹੀਂ ਉਹਨੇ ਕਿੰਨੀਆਂ ਕੁੜੀਆਂ ਦੀਆਂ ਇੱਜ਼ਤਾਂ ਧੋਖੇ ਨਾਲ ਲੁੱਟੀਆਂ ਹੋਣਗੀਆਂ, ਜੋ ਉਹਦੇ ਨਾਲ ਇੰਨਾ ਵੱਡਾ ਹਾਦਸਾ ਹੋਇਆ ਤੇ ਕਿੰਨੇ ਪੈਸੇ ਬਰਬਾਦ ਹੋਏ, ਉੱਪਰੋਂ ਸਾਰੀ ਜ਼ਿੰਦਗੀ ਦਾ ਰੋਗ ਲਵਾ ਕੇ ਬੈਠ ਗਿਆ। ਹੁਣ ਤਾਂ ਉਹਨੂੰ ਕੋਈ ਚੰਗੀ ਕੁੜੀ ਵੀ ਨਹੀਂ ਮਿਲਣੀ ਜਿਹਦੇ ਨਾਲ ਉਹ ਵਿਆਹ ਕਰਵਾ ਕੇ ਆਪਣੀ ਖੁਸ਼ੀ ਦੀ ਜ਼ਿੰਦਗੀ ਗੁਜ਼ਾਰ ਸਕੇ। ਹੁਣ ਤਾਂ ਕੋਈ ਇਹੋ ਜਿਹੀ ਅੰਗਹੀਣ ਹੀ ਕੁੜੀ ਮਿਲੂਗੀ। ਕੀ ਫਾਇਦਾ ਇੰਨੇ ਹੁਸਨ ਦਾ ਜੇ ਕੰਮ ਹੀ ਚੰਗੇ ਨਾ ਕੀਤੇ ਤੇ ਉੱਪਰੋਂ ਜ਼ਿੰਦਗੀ ਦੁੱਖਾਂ ਰੋਗਾਂ ਨਾਲ ਕੱਟਣੀ ਪੈ ਜਾਵੇ। ਰੱਬ ਦੇ ਰੰਗ ਕੋਈ ਨਹੀਂ ਜਾਣਦਾ, ਬਸ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਸੱਚ ਦੇ ਰਾਹ ਤੇ ਚੱਲੋ। ਜੇ ਅੱਜ ਰਵੀ ਨੇ ਇੱਦਾਂ ਦੇ ਮਾੜੇ ਕੰਮ ਨਾ ਕੀਤੇ ਹੁੰਦੇ ਤਾਂ ਸ਼ਾਇਦ ਕੋਈ ਵਧੀਆ ਜ਼ਿੰਦਗੀ ਗੁਜ਼ਾਰ ਰਿਹਾ ਹੁੰਦਾ, ਪਰ ਹੁਣ ਤਾਂ ਸਭ ਕੁਝ ਹੱਥੋਂ ਖੁੰਝ ਗਿਆ ਸੀ।
ਹੁਣ ਲੰਘਿਆ ਵੇਲਾ ਮੁੜ ਕੇ ਵਾਪਸ ਨਹੀਂ ਆਉਣਾ ਸੀ ਤੇ ਨਾ ਹੀ ਜੋ ਮਾੜੇ ਕੀਤੇ ਕਰਮ ਮਿਟਣੇ ਸੀ। ਜੋ ਕਿਸਮਤ ਵਿੱਚ ਲਿਖਿਆ ਸੀ, ਉਹੀ ਹੋਣਾ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਕੁਝ ਦਿਨਾਂ ਦੇ ਲਈ ਆਪਣੇ ਪੇਕੇ ਜਾਣਾ, ਤਾਂ ਉਹ ਮੈਨੂੰ ਅਗਲੇ ਦਿਨ ਬਿਨਾਂ ਕੁਝ ਕਹੇ ਛੱਡ ਗਿਆ। ਮੈਂ ਆਪਣੀ ਮੰਮੀ ਦੇ ਨਾਲ ਭੂਆ ਨੂੰ ਮਿਲਣ ਗਈ ਤਾਂ ਦੇਖਿਆ ਕਿ ਰਵੀ ਆਰਾਮ ਨਾਲ ਮੰਜੇ ਤੇ ਪਿਆ ਸੀ। ਦਵਾਈਆਂ ਖਾ ਕੇ ਉਹਨੂੰ ਕੋਈ ਹੋਸ਼ ਨਹੀਂ ਸੀ। ਮੈਂ ਉਹਦੇ ਵੱਲ ਵੇਖਿਆ ਤਾਂ ਮੇਰੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਕਿੱਦਾਂ ਤੂੰ ਮੇਰੇ ਨਾਲ ਧੋਖਾ ਕੀਤਾ ਸੀ, ਅੱਜ ਰੱਬ ਨੇ ਉਹਨੂੰ ਕੀ ਸਜ਼ਾ ਦਿੱਤੀ। ਦਵਾਈਆਂ ਖਾ ਕੇ ਰਵੀ ਸੁੱਤਾ ਪਿਆ ਸੀ। ਉਹਦੇ ਘਰਦਿਆਂ ਨਾਲ ਅਸੀਂ ਕਾਫੀ ਦੇਰ ਦੁੱਖ ਸੁੱਖ ਦੀਆਂ ਗੱਲਾਂ ਕੀਤੀਆਂ ਤੇ ਮੈਂ ਰਵੀ ਨੂੰ ਦੁਬਾਰਾ ਬੁਲਾਉਣ ਲਈ ਚਲੀ ਗਈ। ਮੇਰੇ ਦਿਲ ਵਿੱਚ ਉਹਦੇ ਲਈ ਕੁਝ ਵੀ ਮਾੜਾ ਨਹੀਂ ਸੀ। ਮੈਨੂੰ ਤਰਸ ਵੀ ਆ ਰਿਹਾ ਸੀ ਕਿ ਰੱਬ ਨੇ ਉਹਨੂੰ ਕਿਹੋ ਜਿਹੀ ਸਜ਼ਾ ਦਿੱਤੀ ਜਿਹੜੀ ਉਹਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਣੀ ਸੀ। ਮੈਂ ਦੋ ਆਵਾਜ਼ਾਂ ਮਾਰੀਆਂ ਤਾਂ ਉਹ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ। ਦਵਾਈਆਂ ਦੇ ਨਸ਼ੇ ਨਾਲ ਉਹਨੂੰ ਜਾਗ ਨਾ ਆਈ। ਮੈਂ ਵੀ ਜ਼ਿਆਦਾ ਡਿਸਟਰਬ ਨਾ ਕੀਤਾ ਕਿ ਕਿਤੇ ਜਾਗ ਆ ਗਈ ਤਾਂ ਉਹਦੀ ਲੱਤ ਵਿੱਚ ਦਰਦ ਹੋਊਗੀ, ਸ਼ਾਇਦ ਇਸ ਲਈ ਉਹ ਦਵਾਈ ਖਾ ਕੇ ਸੌਂ ਜਾਂਦਾ ਹੋਊਗਾ। ਮੈਂ ਮੰਮੀ ਨੂੰ ਜਾਣ ਲਈ ਕਿਹਾ ਤਾਂ ਭੂਆ ਧੱਕੇ ਨਾਲ ਸਾਨੂੰ ਰਾਤ ਰਹਿਣ ਲਈ ਕਹਿ ਰਹੀ ਸੀ, ਪਰ ਮੈਂ ਤੇ ਮੰਮੀ ਨੇ ਕੋਈ ਬਹਾਨਾ ਲਾਇਆ ਤੇ ਉੱਥੋਂ ਘਰ ਆ ਗਏ ਹਾਂ। ਘਰ ਆ ਕੇ ਆਪਣੀ ਮਾਂ ਦੇ ਨਾਲ ਉਹ ਸਾਰੀ ਗੱਲ ਕੀਤੀ ਜੋ ਰਵੀ ਨੇ ਕੁਝ ਚਿਰ ਪਹਿਲਾਂ ਮੇਰੇ ਨਾਲ ਕੀਤਾ ਸੀ। ਮੈਂ ਉਹਨੂੰ ਸਭ ਕੁਝ ਦੱਸਿਆ ਤਾਂ ਮੰਮੀ ਕਹਿਣ ਲੱਗੀ ਕਿ ਕਮਲੀਏ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਅੱਜ ਉਹਦੇ ਨਾਲ ਇੰਨਾ ਵੱਡਾ ਹਾਦਸਾ ਹੋਇਆ ਤੇ ਤੂੰ ਮੈਨੂੰ ਇਹ ਗੱਲ ਹੁਣ ਦੱਸੀ? ਤੂੰ ਆਪਣੇ ਦਿਲ ਵਿੱਚ ਇਹ ਗੱਲ ਕਿੱਦਾਂ ਰੱਖ ਲਈ? ਮੈਂ ਕਿਹਾ ਕਿ ਮੈਂ ਕਿਸੇ ਨਾਲ ਵੀ ਇਹ ਗੱਲ ਨਹੀਂ ਸੀ ਕਰਨਾ ਚਾਹੁੰਦੀ, ਪਰ ਅੱਜ ਉਹਦੀ ਹਾਲਤ ਵੇਖ ਕੇ ਮੇਰੇ ਤੋਂ ਰਹਿ ਨਹੀਂ ਹੋਇਆ, ਇਸ ਲਈ ਮੈਂ ਤੁਹਾਨੂੰ ਸਭ ਕੁਝ ਸੱਚ ਦੱਸ ਦਿੱਤਾ। ਕਹਿਣ ਲੱਗੀ ਕਿ ਸ਼ੁਕਰ ਹੋਇਆ ਕਿ ਕਿਤੇ ਤੇਰੇ ਨਾਲ ਹੁੰਦੇ ਹੋਏ ਉਹਦਾ ਇਹ ਹਾਦਸਾ ਨਹੀਂ ਹੋਇਆ, ਨਹੀਂ ਤਾਂ ਬਹੁਤ ਬੇਇੱਜ਼ਤੀ ਹੋਣੀ ਸੀ। ਪਤਾ ਨਹੀਂ ਲੋਕਾਂ ਨੇ ਕੀ ਕੀ ਗੱਲਾਂ ਕਰਨੀਆਂ ਸੀ। ਮੈਂ ਮੰਮੀ ਦੇ ਗਲ ਲੱਗ ਗਈ ਤੇ ਉਹਨੇ ਵੀ ਮੈਨੂੰ ਘੁੱਟ ਕੇ ਆਪਣੀ ਬੁੱਕਲ ਵਿੱਚ ਲੈ ਲਿਆ ਤੇ ਕਹਿਣ ਲੱਗੀ, ਮੇਰੀ ਧੀ ਦੀ ਕਿਸਮਤ ਬਹੁਤ ਚੰਗੀ ਆ ਜਿਹਨੇ ਸਾਡੀ ਇੱਜ਼ਤ ਨੂੰ ਸਾਂਭਿਆ, ਪਰ ਤੇਰੇ ਨਾਲ ਧੋਖਾ ਕਰਨ ਵਾਲੇ ਨੂੰ ਰੱਬ ਨੇ ਅੱਜ ਸਜ਼ਾ ਦੇ ਹੀ ਦਿੱਤੀ। ਮੈਂ ਰੱਬ ਅੱਗੇ ਇਹੀ ਝੋਲੀ ਅੱਡ ਕੇ ਅਰਦਾਸ ਕਰਦੀ ਹਾਂ ਕਿ ਰੱਬਾ, ਮੇਰੀ ਧੀ ਨੂੰ ਹਮੇਸ਼ਾ ਖੁਸ਼ ਤੇ ਖੁਸ਼ੀਆਂ ਵਾਲੀ ਜ਼ਿੰਦਗੀ ਹੀ ਬਖਸ਼ੀਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।